ਗਲੀ ਵਿੱਚ ਘਰ ਦੇ ਬਾਹਰ ਹੋ ਰਹੀਆਂ ਉਡੀਕਾਂ ਢੋਲ ਵੀ ਤਿਆਰ ਹੈ ਤੇ ਲਓ ਜੀ ਫੁੱਲਾਂ ਨਾਲ ਸਜੀ ਹੋਈ ਕਾਰ ਵੀ ਪਹੁੰਚ ਗਈ ਸ਼ਗਨ ਵਾਲਾ ਟਾਈਮ ਆ ਹੀ ਗਿਆ ਪਰ ਇਹ ਸ਼ਗਨ ਤੇ ਇਹੇ ਖੁਸ਼ੀਆਂ ਇੱਕ ਨਵ ਜੰਮੀ ਧੀ ਲਈ ਹਨ ਸਮਰਾਲਾ ਦੇ ਨੇੜਲੇ ਪਿੰਡ ਸ਼ਾਮਗੜ ਦੇ ਨੌਜਵਾਨ ਮਨਪ੍ਰੀਤ ਸਿੰਘ ਦੇ ਘਰ ਪਹਿਲਾਂ ਵੀ ਇੱਕ 13 ਸਾਲ ਦੀ ਧੀ ਹੈ ਤੇ ਹੁਣ ਚੇਹਰਾ ਸਾਲਾਂ ਬਾਅਦ ਰੱਬ ਨੇ ਦੂਜੀ ਧੀ ਦਿੱਤੀ ਤਾਂ ਪਰਿਵਾਰ ਨੇ ਵਾਹਿਗੁਰੂ ਦੀ ਬਖਸ਼ਿਸ਼ ਇਸ ਧੀ ਦਾ ਸਵਾਗਤ ਇਸ ਤਰ੍ਹਾਂ ਕੀਤਾ ਕਿ ਇਹ ਸਮਾਜ ਲਈ ਇੱਕ ਮਿਸਾਲ ਬਣ ਗਿਆ ਇਸ ਗੁਰਸ਼ਿਕ ਪਰਿਵਾਰ ਬਾਰੇ ਤੁਹਾਡੀਆਂ ਕੀ ਹਨ ਦੁਆਵਾਂ ਕਮੈਂਟ ਵਿੱਚ ਜਰੂਰ ਦੱਸਿਓ ਆਓ ਮਿਲੌਂਦੇ ਹਾਂ ਇਸ ਪਰਿਵਾਰ ਦੇ ਨਾਲ ਤੇ ਸੁਣੋ ਇਹਨਾਂ ਦੇ ਵਿਚਾਰ ਫਟਾਫਟ ਟੀਵੀ ਲੀਡ ਸੰਭਰਾਲੀ ਤੋਂ ਰਕੇਸ਼ ਕੁਮਾਰ ਦੇ ਨਾਲ ਜੀ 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 ਕੀ ਕਹਣਾ ਚਾਹੁੰਦਾ ਤੁਹਾਡੀ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਹਾਂ ਕਿ ਵਾਹਿਗੁਰੂ ਜੀ ਨੇ ਮੇਰੀ ਥੋੜੀ ਦੁਬਾਰਾ ਫੇਰ ਭਰੀ ਪਹਿਲਾਂ ਹੀ ਮੇਰੇ ਧੀਆ ਜੋ ਕਿ 13 ਸਾਲ ਦੀ ਹੋ ਚੁੱਕੀ ਹੈ ਉਸ ਤੋਂ ਬਾਅਦ ਫਿਰ ਮਹਾਰਾਜ ਨੇ ਸਾਡੀ ਬਹੁਤ ਬਹੁਤ ਸਾਡੀ ਕਿਰਪਾ ਕੀਤੀ ਜੋ ਕਿ ਮੈਂ ਦੂਸਰੀ ਵੜੀ ਧੀ ਦੀ ਦਾਤ ਬਖਸ਼ਿਸ਼ ਹੋਈ ਕਿਉਂਕਿ ਅੱਜ ਕੱਲ ਦੇ ਸਮੇਂ ਵਿੱਚ ਜੇ ਅਸੀਂ ਸੋਚੀਏ ਕਿ ਸਮਾਜ ਚਾਹੁੰਦਾ ਵੀ ਪਹਿਲਾ ਧੀਆ ਤੇ ਦੂਸਰਾ ਮੁੰਡਾ ਹੋਵੇ ਸਾਡੇ ਘਰ ਗਾਂ ਦੀ ਅੰਸ ਸਾਡੀ ਬੜੀ ਪਰ ਅਸੀਂ ਕਦੇ ਇਹ ਨਹੀਂ ਸੋਚਿਆ ਸਿੰਗਾ ਮਾਤਾ ਜੀ ਤੇ ਅਰਦਾਸ ਕੀਤੀ ਮਾ ਸਾਡੇ ਘਰ ਜੋ ਵੀ ਜੀ ਆਵੇਗਾ ਅਸੀਂ ਦਾ ਪੂਰਾ ਤੇ ਪੂਰਾ ਸਤਿਕਾਰ ਕਰਾਂਗੇ ਸੋ ਵਾਹਿਗੁਰੂ ਜੀ ਨੇ ਬਹੁਤ ਬਖਸ਼ਿਸ਼ ਕੀਤੀ 13 ਸਾਲ ਬਾਅਦ ਮੇਰੇ ਘਰ ਦੁਬਾਰਾ ਫੇਰ ਧੀ ਦੀ ਦਾਤ ਬਖਸ਼ਿਸ਼ੇ ਕੋਈ ਹੈ ਸੋ ਮੈਂ ਪ੍ਰਮਾਤਮਾ ਜੀ ਬਹੁਤ ਬਹੁਤ ਸ਼ੁਕਰਾਨਾ ਕਰਦਾ ਹਾਂ ਸੋ ਸਾਰੀਆਂ ਸੰਗਤਾਂ ਦਾ ਜਿਨ੍ਹਾਂ ਨੇ ਮੈਨੂੰ ਵਧਾਈਆਂ ਦਿੱਤੀਆਂ ਨੇ ਮੈਂ ਸਾਰਿਆਂ ਦਾ ਸਤਿਕਾਰ ਕਰਦਾ ਹਾਂ ਸੋ ਵਾਹਿਗੁਰੂ ਜੀ ਸਾਰਿਆਂ ਨੂੰ ਮਿਹਰਾਂ ਪਰਿਆਤ ਰੱਖੇ ਖੁਸ਼ੀਆਂ ਦਾਤਾਂ ਬਖਸ਼ੇ ਦੇਣ ਤੋ 3ਆਂ ਦਾ ਬੱਤ ਬੱਤ ਸਤਿਕਾਰ ਕਰੋ ਜੋ ਕਿ ਅੱਜ ਕੱਲ੍ਹ ਜਿਹਾ ਦੇ ਸਮਾਜ ਦੇ ਵਿੱਚ ਬਹੁਤ ਕੁਛ 3ਆਂ ਦੇ ਨਾਲ ਹੋ ਵੀ ਰਿਹਾ ਹੈ ਤੋ ਸਾਨੂੰ 3ਆਂ ਨੂੰ ਬੱਤ ਬੱਤ ਪੜਾਉਣਾ ਲਿਖਾਉਣਾ ਚਾਹੀਦਾ ਹੈ ਤੋ ਜੋ ਕਿ ਆਪਣੇ ਮਾਤਾ ਪਿਤਾ ਦਾ ਗਾਂਹ ਜਾ ਕੇ ਮਾਣ ਸਤਿਕਾਰ ਵਧਾਉਣ ਜਿੰਮੇ ਮਨ ਦੇ ਸਵਾਲ ਕਿ ਬਹੁਤ ਲੰਬੇ ਸਮੇਂ ਬਾਅਦ ਦੁਸਰੀ ਵੀ ਮਨ ਦੇ ਵਿੱਚ ਫਿਰ ਵੀ ਇੱਗਰਤੀ ਦੇ ਵਿੱਚ ਆਉਂਦਾ ਹੈ ਕਿ ਵਨਸ਼ ਵਧਾਉਣ ਲਈ ਸਾਨੂੰ ਪੁੱਤਰੀ ਜ਼ਰੂਰ ਦੇ ਜੋ ਸਮਾਜ ਦੀ ਸੋਚ ਬਣੀ ਹੋਈ ਹੈ ਲੋਕਾਂ ਦੀ ਬਹੁਤ ਲੋਕਾਂ ਦੇਖੋ ਜੀ ਇਹ ਸਮਾਜ ਦੀ ਸੋਚ ਆ ਵੀ ਸਾਡੇ ਘਰ ਦੇ ਵਿੱਚ ਪੁੱਤਰ ਆਵੇ ਪਰ ਅਸੀਂ ਕਦੇ ਇਹ ਨਹੀਂ ਸੋਚਿਆ ਸੀਗਾ ਮੇਰੀ ਵਾਈਫ ਨੇ ਵੀ ਮੈਨੂੰ ਇਹ ਗੱਲ ਕਹੀ ਸੀਗੀ ਕਿ ਮਹਾਰਾਜ ਸਾਨੂੰ ਇੱਕ ਜੀਵ ਜ਼ਰੂਰ ਦੇ ਦੀ ਜੋ ਕਿ ਸਾਡੇ ਘਰ ਦੇ ਵਿੱਚ ਆਵੇ ਸਾਡੇ ਘਰ ਖੁਸ਼ੀਆਂ ਪਰਵਾ ਤੇ ਵਾਧੇ ਹੋਣ ਪਰ ਅਸੀਂ ਤਾਂ ਪਰਮਾਤਮਾ ਦੇ ਅੱਗੇ ਹੀ ਬੇਨਤੀ ਕੀਤੀ ਸੀ ਮਹਾਰਾਜ ਜੀ ਜੋ ਵੀ ਜੀਵ ਮੇਰੇ ਘਰ ਦੇ ਵਿੱਚ ਆਵੇਗਾ ਸਾਨੂੰ ਉਹੀ ਆ ਜੇ ਉਸ ਕੋਸ਼ ਨੀਗਾ ਜੋ ਪਰਮਾਤਮਾ ਸਾਡੀ ਦੁਬਾਰਾ ਝੋਲੀ ਫੇਰ ਦੁਬਾਰਾ ਪਾ ਲਈ ਤੇ ਮੇਰੇ ਰਿਸ਼ਤੇਦਾਰ ਹੁੰਦੇ ਨੇ ਰਿਸ਼ਤੇ ਫੋਨ ਆਏ ਹੋਣਗੇ ਤੁਹਾਨੂੰ ਰਿਸ਼ਤੇਦਾਰਾਂ ਦੇ ਤਾਂ ਮੈਨੂੰ ਬਹੁਤ ਫੋਨ ਆਏ ਨੇ ਕਹਿੰਦੇ ਜੀ ਤੁਸੀਂ ਚਲੋ ਅੱਗੇ ਚਾਂਸ ਦਿੱਤਾ ਸਿੰਘਾ ਤੁਹਾਨੂੰ ਕਿਸੇ ਡਾਕਟਰ ਦੀ ਸਲਾਹ ਲੈ ਲੈਣੀ ਚਾਹੀਦੀ ਸਿੰਘ ਜੀ ਤੁਹਾਨੂੰ ਦਵਾਈ ਖਾਣੀ ਚਾਹੀਦੀ ਵੀਗਾ ਤੁਹਾਡੇ ਘਰ ਪੁੱਤਰ ਆਵੇ ਫਿਰ ਮੈਂ ਉਹਨਾਂ ਨੂੰ ਇਹ ਗੱਲ ਕਹੀ ਮੈਂ ਕਿ ਜੇ ਮੈਂ ਇਹ ਹੀ ਆਪਣੇ ਮੰਦ ਵਿੱਚ ਭਾਵਨਾ ਰੱਖ ਰਵਾਂ ਮੇਰੇ ਘਰ ਪੁੱਤਰ ਆਵੇ ਹਨਾ ਪਰ ਨਹੀਂ ਪਰ ਇਹ ਸਭ ਪ੍ਰਮਾਤਮਾ ਅੱਗੇ ਅਰਦਾਸ ਕੀਤੀ ਮਾਰ ਮੇਰੇ ਘਰ ਦੇ ਵਿੱਚ ਜੀ ਆਵੇ ਚਾਹੇ ਬੇਟੀ ਹੋਵੇ ਜਾਂ ਪੁੱਤਰ ਹੋਵੇ ਪਰ ਸਾਨੂੰ ਕਿ ਜੀ ਜ਼ਰੂਰ ਜ਼ਰੂਰ ਤਾਂ ਹੈ ਪਰ ਹੁਣ ਮੇਰੇ ਤਾਂ ਦੋ ਦਿਨ ਮੈਂ ਜੋਤੀ ਦੂਸਰੀ ਜਪ ਕੀ ਤਖੌਰ ਆਈ ਆ ਅਸੀਂ ਉਹਦਾ ਬੜੀ ਮਾਨ ਸਤਗਰ ਢੋਲ ਵਜਾ ਕੇ ਘਰ ਦੇ ਵਿੱਚੋਂ ਧੀ ਨੂੰ ਨੇ ਘਰ ਲੈ ਕੇ ਆਂਦਾ ਤੋਂ ਮੈਂ ਸਾਰਿਆਂ ਦਾ ਬਹੁਤ ਬਹੁਤ ਅਨੁਭਵ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਖਫਤੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਜੋ ਕਿ ਭਾਈ ਸਰ ਭਾਈ ਮਨਪ੍ਰੀਤ ਸਿੰਘ ਜੀ ਮੇਰਾ ਸਭਲਾਵਾਦ ਸਾਥੀ ਹੈ ਇਹਦੇ ਕਰ ਮਾਲਕ ਨੇ ਬਖਸ਼ਿਸ਼ ਕੀਤੀ ਹੈ ਕਿਉਂਕਿ ਦੂਜੀ ਵੀ ਧੀ ਆਈ ਹੈ ਕਿਉਂਕਿ ਪਾਣੀ ਦਾ ਪਰਮਾਨਵੀ ਅਸੋਕ ਕੇ ਮੰਦਾ ਅਕੀ ਇੱਜ਼ਤ ਜਮਾ ਰਹਾ ਜਾਨ ਕਿਉਂਕਿ ਧੀਆ ਵੀ ਅੱਜਕੱਲ ਮੁੰਡਿਆਂ ਨਾਲ ਕੱਟ ਨਹੀਂ ਹੁੰਦੀਆਂ ਕਿਉਂਕਿ ਧੀਆ ਜਿਹੜੀ ਆਪਣੇ ਇਲਾਕੇ ਦੀ ਸ਼ਾਨ ਹਨ ਕਿਉਂਕਿ ਮਾਲਕ ਨੇ ਬਖਸ਼ ਕੀਤੀ ਹੈ ਭਾਈ ਮਨਪ੍ਰੀਤ ਸਿੰਘ ਜੀ ਦੀ ਧੀ ਹੋਈ ਤੇ ਸਾਰੇ ਸਾਥੀਆਂ ਨੇ ਭਾਈ ਮੇਜਰ ਸਿੰਘ ਜੀ ਹੱਦ ਗ੍ਰਾਂਤੀ ਸਰ ਬੈਠੇ ਸਾਡੇ ਤੇ ਸਾਰੇ ਨੇ ਭਾਈ ਬਹੁਤ ਬਹੁਤ ਖੁਸ਼ੀਆਂ ਮਨਾਈਆਂ ਨੇ ਜਿਸ ਦਿਨ ਲੜਕੀ ਕਰੇ ਆਈ ਉਦਨ ਵੀ ਢੋਲ ਵਾਜਿਆਂ ਨਾਲ ਕਰੇ ਕੁੜੀ ਲੈ ਕੇ ਆ ਕਰੇ ਸੀ ਬਾਤ ਤੇ ਮੈਂ ਕਹਿਣਾ ਚਾਹੁੰਦਾ ਹਾਂ ਕਿ ਧੀਆ ਸਭ ਤੋਂ ਵੱਧ ਪਿਆਰੀਆਂ ਹੁੰਦੀਆਂ ਨੇ ਕਿਉਂਕਿ ਧੀਆ ਆਪਣੇ ਇਲਾਕੇ ਦੀ ਸ਼ਾਨ ਹਨ ਕਿੰਨੀ ਅੱਜ ਕੱਲ ਧੀਆ ਜੱਜ ਬਣਦੀਆਂ ਨੇ ਕਿੰਨੀ ਨੌਕਰੀਆਂ ਕਰਦੇ ਸਰਕਾਰੀ ਕਰਦੀਆਂ ਨੇ ਕਿਉਂਕਿ ਧੀਆ ਕਿਸੇ ਨੂੰ ਘੱਟ ਨਹੀਂ ਹਨ ਤੇ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਸੋਖੋ ਕੋ ਮੰਦਾ ਕੀਜਿਤ ਜਮਾ ਰਜਾਨ ਤੀਆਂ ਤੇ ਵੀ ਖੁਸ਼ੀਆਂ ਮਨਾ ਜਿਵੇਂ ਆਪਾਂ ਮੁੰਡੇ ਹੋਏ ਤੇ ਲੋੜੀਆਂ ਮਨਾਉਂਦੇ ਆ ਨਾ ਤੀਆਂ ਜਦੋਂ ਆਪਣੇ ਘਰਾਂ ਵਿੱਚ ਆਉਂਦੀ ਆਪਾਂ ਵੀ ਲੋੜੀਆਂ ਮਨਾਓ ਖੁਸ਼ੀਆਂ ਮਨਾਏ ਮਨਪ੍ਰੀਤ ਸਿੰਘ ਨੇ ਕਹਿ ਕੇ ਦਿਖਾਇਆ ਹੈ ਜਦੋਂ ਲੜਕੀ ਘਰੇ ਆਈ ਇਹਨਾਂ ਦੇ ਬਹੁਤ ਢੋਲ ਵਾਜਿਆਂ ਨਾਲੇ ਘਰੇ ਲੈ ਕੇ ਆਏ ਨੇ ਇਹਨਾਂ ਮੈਂ ਕਹਿਣਾ ਚਾਹੁੰਦਾ ਹਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ